ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਦੱਬ ਕੇ ਪਿੱਟੋ, ਹਾਏ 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 ਹਾਏ। ਜ਼ੋਰ ਦੀ ਪਿੱਟੋ, ਹਾਏ ਹਾਏ
ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ, ਹਾਏ ਹਾਏ, ਹਾਏ ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ, ਹਾਏ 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 ਹਾਏ। ਦੱਬ ਕੇ ਪਿੱਟੋ, ਹਾਏ ਹਾਏ, ਹਾਏ ਹਾਏ ਹਾਏ। ਭਗਵੰਤ ਮਾਨ ਦੀ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ, ਹਾਏ ਹਾਏ ਹਾਏ। ਸਾਰੇ ਪਿੱਟੋ, ਹਾਏ ਹਾਏ, ਹਾਏ ਹਾਏ ਹਾਏ। ਅਗਲੇ ਪਿੱਟਣ, ਹਾਏ ਹਾਏ, ਹਾਏ ਹਾਏ ਹਾਏ। ਪਿਛਲੇ ਪਿੱਟਣ, ਹਾਏ ਹਾਏ, ਹਾਏ ਹਾਏ ਹਾਏ। ਇਹ ਕੀ ਹੋਇਆ? ਇਹ ਕੀ ਹੋਇਆ? ਕਰੋ ਸਿਆਪਾ, ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਮੈਂ ਨਹੀਂ ਸੁਣਿਆ, ਹਾਏ ਹਾਏ। ਤੁਸੀਂ ਨਹੀਂ ਸੁਣਿਆ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਭਗਵੰਤ ਮਾਨ ਮਰ ਗਿਆ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਸਰ, ਆਪਣਾ ਨਾਮ ਦੱਸੋ ਜੀ।
ਮੈਂ ਗੁਰਦੀਪ ਸਿੰਘ ਜੇਈ ਤੇ ਪ੍ਰੈਸ ਸਰਕਾਰ ਸਾਂਝਾ ਫੋਰਮ ਤੇ ਟੈਕਨੀਕਲ ਸਰਵਿਸ ਯੂਨੀਅਨ ਰਾਜਪੁਰਾ।
ਸਰ, ਅੱਜ ਤੁਸੀਂ ਧਰਨਾ ਲਾਇਆ ਉਰੇ ਮੂਰਤੀ, ਉਹਦੇ ਬਾਰੇ ਜਾਣਕਾਰੀ ਦਿਓ।
ਅੱਜ ਦਾ ਜਿਹੜਾ ਅਰਥੀ ਫੂਕ ਮੁਜ਼ਾਹਰਾ ਸੀ ਪੀਆਰਸੀਬੀ ਮੁਲਾਜ਼ਮ ਜੁਆਇੰਟ ਫੋਰਮ ਦੇ ਸੱਦੇ ਤੇ ਅਸੀਂ ਅਰਥੀ ਫੂਕ ਮੁਜ਼ਾਹਰਾ ਕਰਨ ਜਾ ਰਹੇ ਹਾਂ ਔਰ ਜਿਹੜਾ ਸਾਡਾ ਅੱਜ ਦਾ ਇਹ ਅਰਥੀ ਫੂਕ ਮੁਜ਼ਾਹਰਾ ਹੈ, ਪੰਜਾਬ ਸਰਕਾਰ ਅਤੇ ਪਾਵਰਕਾਮ ਦੀ ਮੈਨੇਜਮੈਂਟ ਦੇ ਖਿਲਾਫ ਹੈ, ਜਿਨ੍ਹਾਂ ਨੇ ਇੱਕ ਮੁਲਾਜ਼ਮ ਮਾਰੂ ਫੈਸਲਾ ਅਪਣਾਉਂਦਿਆਂ ਜਿਹੜਾ ਸਾਡੇ ਲਾਲੜੂ ਤੇ ਖਰੜ ਡਿਵੀਜ਼ਨਾਂ ਨੇ ਦੋ, ਉਹ ਜਿਹੜੇ ਉਹਨਾਂ ਦਾ ਸਾਰਾ ਕੰਮਕਾਰ ਹੈ ਜਿਹੜਾ ਉਹ ਨਿੱਜੀ ਹੱਥਾਂ ਦੇ ਵਿੱਚ ਸੌਂਪਿਆ। ਔਰ ਜਿਹੜੀ 15 ਤਰੀਕ ਨੂੰ ਸਾਡਾ ਇੱਕ ਬੜਾ ਵਿਸ਼ਾਲ ਧਰਨਾ ਸੀ ਪੰਜਾਬ ਸਰਕਾਰ ਦੇ ਖਿਲਾਫ, ਉਹਨਾਂ 15 ਤਰੀਕ ਦੀ ਮੀਟਿੰਗ ਦਿੱਤੀ ਸੀ ਮੁਲਾਜ਼ਮ ਜਥੇਬੰਦੀਆਂ ਨੂੰ, ਉਹ ਵੀ ਵਾਅਦਾ ਖਿਲਾਫੀ ਕੀਤੀ। ਇਹਦੇ ਕਰਕੇ ਅਸੀਂ ਅੱਜ ਇਹ ਜਿਹੜਾ ਅਰਥੀ ਫੂਕ ਮੁਜ਼ਾਹਰਾ ਕਰਨ ਜਾ ਰਹੇ ਹਾਂ।
ਜੇ ਤੁਹਾਡੇ ਮੰਗਾਂ ਪੂਰੀ ਨਹੀਂ ਹੁੰਦੀ, ਕੀ ਅੱਗੇ ਸੰਘਰਸ਼ ਹੋਵੇਗਾ?
ਮੰਗਾਂ ਜੇ ਅਗਰ ਸਾਡੀਆਂ ਪੂਰੀਆਂ ਨਹੀਂ ਹੁੰਦੀਆਂ, ਜੋ ਪੀਆਰਸੀਬੀ ਮੁਲਾਜ਼ਮ ਜੁਆਇੰਟ ਫੋਰਮ, ਏਕਤਾ ਮੰਚ ਅਤੇ ਏਓਜੇਈ ਦਾ ਜੋ ਧਿਰਾਂ ਦੇ ਰੂਪ ਵਿੱਚ ਸਾਂਝੇ ਫੋਰਮ 'ਚ ਕੰਮ ਕਰ ਰਹੀਆਂ ਨੇ, ਉਹਦੇ ਫੈਸਲੇ ਮੁਤਾਬਕ ਅਸੀਂ ਜਿਹੜੇ ਆ ਹੋਰ ਵੀ ਤਿੱਖੇ ਸੰਘਰਸ਼ ਆ ਜਿਹੜੇ ਉਹ ਕਰਾਂਗੇ।
ਸਰ, ਆਪਣਾ ਨਾਮ ਦੱਸੋ ਜੀ।
ਚਰਨ ਸਿੰਘ,
ਅੱਜ ਇਹ ਧਰਨਾ ਲਾਇਆ ਅਰਥੀ ਫੂਕ ਕਰ ਰਹੇ ਸੀ।
ਧਰਨਾ ਸਾਡਾ ਜੀ ਅਸੀਂ ਲਾਇਆ ਅੱਜ ਪੰਜਾਬ ਸਰਕਾਰ ਤੋਂ। ਅਸੀਂ ਦੋ ਧਰਨੇ ਮਾਰੇ ਆ ਪੰਜਾਬ ਲੈਵਲ ਦੇ ਮੋਹਾਲੀ 'ਚ। ਉਹ ਧਰਨਿਆਂ ਦੇ 'ਚ ਆ ਕੇ ਸਾਨੂੰ ਪੰਜਾਬ ਸਰਕਾਰ ਨੇ ਸਾਡੇ ਲੀਡਰਾਂ ਨੂੰ, ਸਾਡੀ ਜੁਆਇੰਟ ਫੋਰਮ ਨੂੰ, ਏਕਤਾ ਮੰਚ ਨੂੰ ਔਰ ਪੰਜਾਬ ਸਰਕਾਰ ਦੇ ਜਿਹੜਾ ਸਾਡਾ ਬਣਿਆ ਹੋਇਆ ਜੁਆਇੰਟ ਹੈ, ਉਹਨੂੰ ਮਤਲਬ ਬੁਲਾਇਆ ਵੀ 15 ਤਰੀਕ ਨੂੰ ਤੁਹਾਡੇ ਨਾਲ ਮੀਟਿੰਗ ਹੈ। 15 ਅਪ੍ਰੈਲ ਦੀ ਮੀਟਿੰਗ ਦੇ ਕੇ ਜਿੱਦਣ ਸਾਡੇ ਲੀਡਰਸ਼ਿਪ ਉੱਥੇ ਪਹੁੰਚੀ, ਸਰਕਾਰ ਮੁੱਕਰ ਗਈ ਵੀ ਅੱਜ ਕੋਈ ਤੁਹਾਡੀ ਮੀਟਿੰਗ ਨਹੀਂ। ਪਹਿਲੇ ਵੀ ਸਰਕਾਰ ਕਈ ਵਾਰ ਸਾਡੀ ਮੀਟਿੰਗਾਂ ਤੋਂ ਮੁੱਕਰੀ ਹੈ। ਸਾਡੀ ਇੱਕੋ ਇੱਕ ਡਿਮਾਂਡ ਹੈ ਕਿ ਸਾਡੇ ਜਿਹੜੇ ਕੰਮ ਸਾਡੇ ਪੈਂਡਿੰਗ ਪਏ ਹੈ, 23, 40, 24 ਮੰਗਾਂ ਦਾ ਜਿਹੜਾ ਸਾਡਾ ਡਿਮਾਂਡ ਚਾਰਟ ਹੈ, ਪਹਿਲੇ ਆਲਰੇਡੀ ਸਰਕਾਰ ਦੇ ਕੋਲ ਪਿਆ, ਜਿਨ੍ਹਾਂ ਦੇ ਵਿੱਚ ਕੁਝ ਰਿਟਾਇਰੀਆਂ ਦੀ ਮੰਗਾਂ, ਕੁਝ ਸਾਡੇ ਮੁਲਾਜ਼ਮਾਂ ਦੀ ਮੰਗਾਂ, ਜਿਵੇਂ ਸਾਡਾ ਨਵੀਂ ਭਰਤੀ ਹੈ, ਨਵੀਂ ਭਰਤੀ ਨੂੰ ਬਹਾਲ ਕਰਨਾ ਹੈ। ਦੂਜੇ ਪਾਸੇ ਸਾਡੇ ਕੋਲ ਜਿਹੜੇ ਸੈਂਟਰ ਦੇ ਸਕੇਲ ਸਾਡੇ ਤੇ ਘੱਟ ਥੋਪੇ ਹੈ, ਉਹਨਾਂ ਨੂੰ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ ਸਕੇਲ ਦਿਵਾਉਣੇ ਹੈ ਤੇ ਹੋਰ ਸਾਡੀਆਂ ਬਹੁਤ ਸਾਰੀਆਂ ਮੰਗਾਂ, ਜਿਹੜੀਆਂ ਮੰਗ ਚਾਰਟ ਪਹਿਲਾਂ ਸਰਕਾਰ ਨੂੰ ਅਸੀਂ ਦੇ ਚੁੱਕੇ ਹਾਂ। ਜੇਕਰ ਸਾਡੇ ਨਾਲ ਗੱਲਬਾਤ ਸਰਕਾਰ ਨਹੀਂ ਕਰਦੀ ਜਾਂ ਸਾਨੂੰ ਇਹ ਮੰਗਾਂ ਤੋਂ ਇਗਨੋਰ ਰੱਖਦੀ ਹੈ, ਇਗਨੋਰ ਕਰਦੀ ਹੈ, ਤਾਂ ਆਉਣ ਵਾਲੇ ਸਮੇਂ 'ਚ ਅਸੀਂ ਪੂਰਾ ਬਿਜਲੀ ਬੋਰਡ ਦਾ ਜਿਹੜਾ ਕਾਰੋਬਾਰ ਹੈ, ਉਹ ਠੱਪ ਕਰਨ ਵਾਲੇ ਪਾਸੇ ਜਾਵਾਂਗੇ ਔਰ ਆਉਣ ਵਾਲੇ ਸਮੇਂ 'ਚ ਸਾਨੂੰ ਤਿੱਖੇ ਸੰਘਰਸ਼ਾਂ ਦੀ ਲੋੜ ਹੈ। ਤਿੱਖੇ ਸੰਘਰਸ਼ ਕਰਨ ਲਈ ਸਾਡੀ ਜਥੇਬੰਦੀਆਂ ਜੁਆਇੰਟ ਫੋਰਮ ਹੈ ਚਾਹੇ ਏਕਤਾ ਮੰਚ ਹੈ, ਬਿਜਲੀ ਬੋਰਡ ਦੀ ਜਿਹੜੀ ਜਥੇਬੰਦੀਆਂ ਸਾਡੀਆਂ ਪੀਐਸਈਬੀ ਇੰਪਲਾਈ ਫੈਡਰੇਸ਼ਨ, ਏਟਕ ਔਰ ਟੈਕ।
ਕੱਲਾ ਧਰਨਾ ਜਿਹੜਾ ਰਾਜਪੁਰੇ ਕਰਿਆ, ਪੂਰੇ ਪੰਜਾਬ ਵਿੱਚ ਕਿੱਦਾਂ?
ਹਾਂਜੀ,
ਇਹ ਧਰਨਾ ਲਾਇਆ ਹੋਇਆ, ਰਾਜਪੁਰੇ ਲਾਇਆ, ਪੂਰੇ ਪੰਜਾਬ ਵਿੱਚ?
ਇਹ ਪੂਰੇ ਪੰਜਾਬ ਦੇ ਰੋਹ ਵਿੱਚ, ਪੂਰੇ ਪੰਜਾਬ ਦੇ ਵਿੱਚ ਸਾਡੇ 2 ਦਿਨ ਦੇ ਧਰਨੇ ਤੇ 21 ਔਰ 22, 21 ਔਰ 22 ਤਰੀਕ ਦੇ ਕੁਝ ਸਰਕਲਾਂ 'ਚ ਕੱਲ੍ਹ ਹੋਏ ਆ, ਕੁਝ ਸਰਕਲਾਂ 'ਚ ਅੱਜ ਹੋ ਰਹੇ ਆ। ਅਸੀਂ ਪੂਰੇ ਪੰਜਾਬ ਕਵਰ ਕੀਤਾ। ਕੋਈ ਡੀਸੀ ਦਫ਼ਤਰ ਹੋ ਰਿਹਾ, ਐਸਡੀਐਮ ਦਫ਼ਤਰ ਹੋ ਰਹੇ, ਪੁਤਲੇ ਸਾੜ ਕੇ ਅਸੀਂ ਮਤਲਬ ਆਪਣਾ ਰੋਸ ਜ਼ਾਹਰ ਕਰ ਰਹੇ ਹਾਂ।